ਆਹ ਦੇਖੋ, ਮੇਰੀ ਕਿ- ਕਿੱਟ ਪਈ ਆ ਉੱਥੇ।
ਕੋਈ ਨਹੀਂ, ਤੂੰ ਫੋਨ ਲਾ ਕੰਪਨੀ ਵਾਲਿਆਂ ਨੂੰ।
ਕੋਈ ਨਾ, ਕਿੱਟ ਤੇਰੇ
ਬਹਿ ਜਾ ਵੀਰੇ, ਬਹਿ ਜਾ। ਅੱਖਾਂ ਵੀਰੇ ਤੇਰੇ ਮਾਰੂਗਾ।
ਆ ਬਈ, ਆਹ ਦੇਖ ਬਈ, ਬੰਦਾ ਮੈਨੂੰ ਪਿੱਛੇ ਪੈਰ ਮਾਰਨ ਵਾਸਤੇ।
ਤੂੰ ਬਹਿ ਜਾ, ਮਾਰੂਗਾ ਤੇਰੇ, ਮੈਂ ਤੈਨੂੰ ਦੱਸਦੀ ਗੱਲ। ਬਹਿ ਜਾ। ਪੈਸੇ ਕਿੰਨੇ ਫੜ ਲੈ? ਕਿੱਟ ਪਈ ਉਹਦੀ, ਪੈਸੇ ਵਾਲੀ ਕਿੱਟ।
ਪੈ ਕਿੱਟ ਪਈ ਆ ਮੇਰੀ।
ਪੈਸੇ।
ਮੇਰੀ ਉਹ ਮੋਟਰ ਮੋਟਰਸਾਈਕਲ ਤੇ ਚੱਕ ਲਿਓ, ਭੱਜ ਕੇ ਲਿਓ ਵੀਰੇ ਬਣ ਕੇ।
ਤੂੰ ਵਿੱਚ ਹੀ ਰਹਿ।
ਪ- ਪੈਸੇ ਵਾਲੀ ਕਿੱਟ ਪਈ ਹੈ, ਚੱਕ ਲਿਓ।
ਚਾਬੀ ਦੇ ਦੇ, ਚਾਬੀ ਮੋਟਰਸਾਈਕਲ।
ਚਾਬੀ ਵੀ ਉੱਥੇ ਹੀ ਆਈ।
ਚਾਬੀ ਵੀਰੇ।
ਮੇਰੀ ਕਿੱਟ ਚੱਕ ਲਿਓ ਬਸ ਇਕੱਲੀ।
ਵਿੱਚ ਰਹਿ ਜਾ, ਵਿੱਚ ਰਹਿ।
ਮੇਰੀ ਮੇਰੀ ਕਿੱਟ ਲਿਆ ਦਿਓ ਬਸ ਜੀ।
ਉਹ ਵੀ ਮੁੰਡੇ ਨੇ ਮੋਟਰਸਾਈਕਲ ਅੰਦਰ ਲਾ ਲਿਆ, ਪਤਾ ਨੀ ਕਿਹੜੇ ਨੇ ਕਿਹਨੇ ਨੇ ਲਾਇਆ।
ਆਹ ਦੇਖੋ ਜੀ, ਮਾ- ਮਾਰਨ ਨੂੰ ਪਿਆ ਹੈਗਾ ਬੰਦਾ। ਆਹ ਦੇਖੋ ਜੀ, ਉਹ ਮੇਰੀ ਕਿੱਟ ਤੇ ਮੋਟਰਸਾਈਕਲ ਵੀ ਨਹੀਂ ਦਿੰਦਾ ਪਿਆ।